ਇਹ ਗੱਲ ਸਹੀ ਹੈ, ਇਹਨਾਂ ਤੋਂ ਥੋੜਾ ਬਚਾਅ ਰੱਖਣਾ ਹੁਣ, ਕਿਉਂਕਿ ਹੁਣ ਕਾਨੂੰਨੀ ਕਾਰਵਾਈ ਚੱਲਣੀ ਹੈ।
ਉਹ ਕਾਨੂੰਨੀ ਚੱਲਣੀ ਹੈ ਬਸ।
ਨਾ ਜੇ ਨਾ ਆਇਆ ਤਾਂ ਉਹਨੂੰ ਆਉਣਾ ਹੀ ਪੈਣਾ ਉਹਨੂੰ ਹਰ ਹਾਲਤ ਵਿੱਚ। ਤੁਸੀਂ ਕਿੱਦਾਂ ਸੋਚਦੇ ਵੀ ਇੱਦਾਂ ਆ ਸਕਦਾ? ਇਹ ਛੋਟੀ ਗੱਲ ਤਾਂ ਨਹੀਂ, ਕਾਨੂੰਨੀ ਕੋਈ ਚੀਜ਼ ਆ। ਜੇ ਇਹ ਕਿਤੇ ਵਾਰਦਾਤ ਕਰ ਦਿੰਦੇ, ਜੇ ਕਿਤੇ ਉੱਥੇ ਗੱਲਬਾਤ ਹੋ ਜਾਂਦੀ ਤੇ ਫੇਰ ਤਾਂ ਅਮਰੀਕਾ ਹੀ ਕੰਮ ਹੋ ਜਾਣਾ ਸੀਗਾ।
ਸਮਝੌਤਾ ਬਲਦਦਾ ਹੁਣ ਸਮਝੌਤਾ ਹੋਇਆ ਆ ਵੀ ਇੱਕ ਦੂਜੇ ਦਾ ਦੋਸ਼ੀ ਦੇਣਾ ਹੁੰਦਾ ਆ। SI Balvir Singh, medicine SHO ਲੱਗਾ ਇੱਥੇ। ਤੇ ਕੁੜੀ ਅਮਰੀਕਾ 'ਚੋਂ ਆਈ ਸੀਗੀ ਤੇ ਉਹ ਆਪਣੇ ਸਹੁਰੇ ਪਰਿਵਾਰ ਦੇ ਵਿਆਹ ਵਿੱਚ ਆਈ ਸੀ, ਜਦ ਕਿ ਉਹ ਲਿਖਤੀ ਪੜਤੀ ਹੁਣ ਸਾਬਤ ਹੋਇਆ ਵਿਆਹ ਹੈ ਹੀ ਨਹੀਂ ਕੋਈ ਵੀ। ਉਹਦੇ ਘਰ ਵਾਲੇ ਨੇ ਉਹਨੂੰ ਭੇਜਤਾ ਵਿਆਹ ਤੇ ਜਾ, ਤੇ ਆਪਣੇ ਸਹੁਰੇ ਪਰਿਵਾਰ 'ਚ ਆ ਕੇ ਰਹਿੰਦੀ ਸੀਗੀ ਇੱਥੇ। ਤੇ ਜਿਹੜੀ ਕਿ ਉਹਦੀ ਸਹੁਰੇ ਪਰਿਵਾਰ ਵਿੱਚ ਮੌਤ ਹੋ ਗਈ ਆ। ਹੁਣ ਜੋ ਕੈਮੀਕਲ ਰਿਪੋਰਟ ਆਊਗੀ ਉਸ ਹਿਸਾਬ ਨਾਲ ਦੇਖ ਲੈਂਦੇ ਆ।
ਮੁਕੱਦਮਾ ਦਰਜ ਹੋ ਗਿਆ ਜੀ?
ਹਾਂਜੀ, ਮੁਕੱਦਮਾ ਦਰਜ ਹੋ ਗਿਆ।
ਕਿਹੜੀ ਕਿਹੜੀ ਧਾਰਾ ਦਾ ਹੋਇਆ?
ਮੁਕੱਦਮਾ 302, 120 ਬੀ, 34 IPC।
ਕਿਹਦੇ ਕਿਹਦੇ ਖਿਲਾਫ ਹੋਇਆ?
ਇੱਕ ਉਹਦੇ ਸਹੁਰਾ ਆ ਜੀ ਜਗਦੇਵ ਸਿੰਘ, ਸੱਸ ਹੈਗੀ ਆ ਜੀ, ਇੱਕ ਸੱਸ ਦੇ ਖਿਲਾਫ ਹੈ ਤੇ ਉਹਦੇ ਹਸਬੈਂਡ ਆ ਜੋ ਅਮਰੀਕਾ ਦੇ ਵਿੱਚ ਆ ਮਨਜਿੰਦਰ ਸਿੰਘ, ਜਿਹਨੇ ਉਹਨੂੰ ਇੱਕ ਝੂਠੇ ਵਿਆਹ ਦਾ ਝਾਂਸਾ ਦੇ ਕੇ ਭੇਜਿਆ ਇੱਥੇ ਵੀ ਮੇਰੇ ਭੂਆ ਦੇ ਮੁੰਡੇ ਦਾ ਵਿਆਹ ਆ, ਜਦ ਕਿ ਭੂਆ ਦਾ ਮੁੰਡਾ ਤਾਂ 24 ਤਰੀਕ ਨੂੰ ਅਮਰੀਕਾ 'ਚੋਂ ਆ ਰਿਹਾ ਆ ਜਿਹਦਾ ਵਿਆਹ ਸੀਗਾ। ਤੇ ਉਹਨਾਂ ਲਿਖਤੀ ਪੜਤੀ ਉਹਨੇ ਕਿਹਾ ਵੀ ਇਹਦਾ 20 ਤਰੀਕ ਨੂੰ ਵਿਆਹ ਆ।
ਗ੍ਰਿਫਤਾਰੀ ਹੋਈ ਹੈ ਇਸ ਮਾਮਲੇ 'ਚ ਕਿਸੇ ਦੀ?
ਹਾਂਜੀ, ਉਹਦੇ ਸੱਸ ਸਹੁਰੇ ਦੀ ਹੋ ਗਈ ਆ, ਗੁਰਦੇਵ ਸਿੰਘ ਦੀ ਸੱਸ ਦੀ, ਦੋਨਾਂ ਦੀ ਗ੍ਰਿਫਤਾਰੀ ਕਰ ਲਈ।
ਹੁਣ ਕੀ ਅਗਲੀ ਕਾਰਵਾਈ ਹੈ?
ਬਸ ਪੁੱਛਦੇ ਆ ਵੀ ਕਾਹਤੋਂ ਇਹਨਾਂ ਨੇ ਉਹਦਾ ਮਰਡਰ ਕੀਤਾ ਆ, ਤੇ ਜੇ ਕੋਈ ਹੋਰ ਇਹਦਾ ਵਿੱਚ ਹੈਗਾ ਆ ਜਾਂ ਕਿਸੇ ਕੋਲੋਂ ਕਰਵਾਇਆ ਆ, ਉਹ ਤਫਤੀਸ਼ ਵਿੱਚ ਲਿਆਉਣੇ ਆ, ਕਰਦੇ ਆ ਪਤਾ। ਰਿਮਾਂਡ ਲਵਾਂਗੇ ਸਵੇਰੇ, ਰਿਮਾਂਡ ਲੈ ਕੇ ਤੇ ਉਹਦੇ ਬਾਰੇ ਸਾਰਾ ਪੁੱਛਗਿੱਛ ਕਰਕੇ ਤੇ ਜਾਣਕਾਰੀ ਹਾਸਲ ਕਰਕੇ ਦੇਖਦੇ ਆ ਅਫਸਰਾਂ ਸੀਨੀਅਰ ਨਾਲ ਗੱਲ।
ਜੀ, ਮੇਰਾ ਨਾਮ ਹੈਗਾ ਸੁਮਿਤ ਸਹੋਤਾ, ਐਡਵੋਕੇਟ ਆ ਮੈਂ, ਠੀਕ ਹੈ ਜੀ। ਮੈਨੂੰ ਜਦੋਂ ਉਹਨਾਂ ਦੇ ਪੇਰੈਂਟਸ ਵੱਲੋਂ ਐਡਵੋਕੇਟ ਕੀਤਾ ਗਿਆ ਕਿ ਸਾਡੀ ਬੇਟੀ ਜਿਹੜੀ ਆ ਅਮਰੀਕਨ ਸਿਟੀਜ਼ਨ ਆ, ਜੋ ਕਿ 12 ਜਨਵਰੀ ਨੂੰ ਇੱਥੇ ਆਈ ਆ ਤੇ 20 ਜਨਵਰੀ ਨੂੰ ਉਹਦੀ ਜਿਹੜੀ ਡੈਥ ਹੋ ਗਈ ਆ, ਜਦ ਕਿ ਝੂਠ ਬੋਲ ਕੇ ਜਿਹੜਾ ਮਨਜਿੰਦਰ ਸਿੰਘ ਆ ਜੀ, ਇਹਨੇ ਝੂਠ ਬੋਲ ਕੇ ਜਿਹੜਾ ਕੁੜੀ ਨੂੰ ਭੇਜਿਆ ਆਪਣੀ ਵਾਈਫ ਨੂੰ ਕਿ ਮੇਰੇ ਭੂਆ ਦੇ ਬੇਟੇ ਦਾ ਵਿਆਹ ਆ, ਕਿ ਤੂੰ ਉਹ ਵਿਆਹ ਅਟੈਂਡ ਕਰਨਾ। ਜਦੋਂ ਉਹ ਇੱਥੇ ਆਂਦੀ ਆ, ਕੋਈ ਵਿਆਹ ਨਹੀਂ ਆ, ਕੋਈ ਅੰਗੇਜ ਨਹੀਂ ਹੋਇਆ, ਨਾ ਹੀ ਕੋਈ ਮੈਰਿਜ ਦੀ ਡੇਟ ਆ। ਤੇ ਜਦ ਇੱਥੇ 20 18 ਤਰੀਕ ਨੂੰ ਉਹਨਾਂ ਦੇ ਘਰਦਿਆਂ ਨੂੰ ਇੱਕ ਫੋਟੋ ਪਾਈ ਜਾਂਦੀ ਆ, ਜਿਹਦੇ ਵਿੱਚ ਕੁੜੀ ਦੀ ਜਿਹੜੀ ਹੋਸ਼ ਆ ਉਹ ਅਨਕੌਂਸ਼ੀਅਸ ਹੋਈ ਪਈ ਆ ਕੁੜੀ। 19 ਤਰੀਕ ਰਾਤ ਨੂੰ ਉਹਦੀ ਡੈਥ ਹੋ ਜਾਂਦੀ ਆ ਤੇ ਜਿਹੜਾ ਫੋਨ ਕਾਲ ਕੀਤੇ ਜਾਂਦੇ ਆ ਉਹਨਾਂ ਦੇ ਪੇਰੈਂਟਸ ਨੂੰ, ਉਹਦੀ ਮੰਮੀ ਨੂੰ ਕੀਤਾ ਜਾਂਦਾ, ਬਾਅਦ ਚ ਉਹਦੇ ਭਰਾ ਨੂੰ ਕੀਤਾ ਜਾਂਦਾ। ਭਰਾ ਜਿਹੜਾ ਵਾ ਉਹਨੂੰ ਦੱਸਿਆ ਨਹੀਂ ਜਾਂਦਾ ਤੇ ਬਾਅਦ ਚ ਉਹਦੇ ਪੇਰੈਂਟਸ ਦੀ ਜਦੋਂ ਗੱਲ ਹੁੰਦੀ ਆ ਉਹਨਾਂ ਦੇ ਸਹੁਰੇ ਪਰਿਵਾਰ ਨਾਲ, ਉਹ ਕਹਿੰਦੇ ਕਿ ਤੁਹਾਡੀ ਬੇਟੀ ਦੀ ਡੈਥ ਹੋ ਗਈ ਆ ਰੂਮ ਹੀਟਰ ਦੀ ਗੈਸ ਦੀ ਵਜ੍ਹਾ ਨਾਲ। ਤੇ ਜਦ ਕਿ ਜਿਹੜਾ ਉਹਨਾਂ ਦਾ ਮਨਜਿੰਦਰ ਸਿੰਘ ਜਵਾਈ ਆ, ਉਹ ਕਹਿ ਰਿਹਾ ਵਾ ਹਾਰਟ ਅਟੈਕ ਨਾਲ ਉਹਦੀ ਡੈਥ ਹੋਈ ਆ। ਜਿਹਦੇ ਸੰਗ ਦੇ ਵਿੱਚ ਉਹਨਾਂ ਨੂੰ ਸ਼ੱਕ ਹੋਇਆ ਤੇ ਇਹਨਾਂ ਨੇ ਬੰਦਿਆਂ ਨੇ ਤਿੰਨ ਉਹਨਾਂ ਤੋਂ ਪਰਮਿਸ਼ਨ ਤੋਂ ਬਿਨਾਂ ਹੀ ਇਹਨਾਂ ਨੇ ਪੋਸਟਮਾਰਟਮ ਜਿਹੜਾ ਕਰਵਾ ਲਿਆ ਗਿਆ, ਠੀਕ ਆ। ਤੇ ਪੋਸਟਮਾਰਟਮ ਦੀ ਇਹਨਾਂ ਨੇ ਰਿਪੋਰਟ ਵੀ ਜਿਹੜੀ ਆ ਦੇ ਵਿੱਚ ਉਹਨਾਂ ਨੂੰ ਸ਼ੰਕਾ ਸੀ ਕਿ ਕੁਝ ਵੀ ਹੋ ਸਕਦਾ, ਜਿਹਦੇ ਕਰਕੇ ਉਹਨਾਂ ਨੇ ਇੱਥੇ ਆਪਣਾ ਪੂਰਾ ਪ੍ਰੋਟੈਸਟ ਕੀਤਾ। ਪ੍ਰੋਟੈਸਟ ਕਰਨ ਤੋਂ ਬਾਅਦ ਉਹਨਾਂ ਦੇ ਖਿਲਾਫ ਜਿਹੜੀ ਆ ਮਾਮਲਾ ਦਰਜ ਕੀਤਾ ਗਿਆ ਸੁਲਤਾਨਪੁਰ ਲੋਧੀ ਥਾਣੇ ਦੇ ਵਿੱਚ, ਜਿਹੜੇ ਧਾਰਾ ਉਹਨਾਂ ਤੇ ਲੱਗੀ ਆ 302, 120 ਬੀ, 34 IPC। ਤੇ ਅਗਲੀ ਜਿਹੜੀ ਕਾਰਵਾਈ ਆ ਉਹ ਇਨਵੈਸਟੀਗੇਸ਼ਨ ਤੋਂ ਬਾਅਦ ਲਿਆਈ ਜਾਊਗੀ। ਨਾਲ ਜਿਹੜੀ ਰਿਪੋਰਟ ਆ ਮੈਡੀਕਲ, ਜਿਹੜੀ ਪ੍ਰੋਪਰ ਰਿਪੋਰਟ ਆ, ਉਹ ਵੀ ਆ ਜਾਊਗੀ, ਉਹਦੇ ਵਿੱਚ ਸਾਰਾ ਕਲੀਅਰ ਹੋ ਜਾਣਾ ਹੈ। ਜਿਹੜੀ ਪ੍ਰੀ ਰਿਪੋਰਟ ਹੈਗੀ ਆ ਜੀ, ਪੋਸਟਮਾਰਟਮ ਰਿਪੋਰਟ, ਉਹਦੇ ਵਿੱਚ ਇਹ ਸ਼ੋ ਹੋਇਆ ਕਿ ਉਹਦਾ ਜਿਹੜਾ ਗਲਾ ਘੁੱਟ ਕੇ, ਜਿਹੜਾ ਸਾਹ ਜਿਹੜਾ ਵਾ ਦਬਾ ਕੇ ਉਹਦੀ ਜਿਹੜੀ ਡੈਥ ਕੀਤੀ ਗਈ ਆ, ਉਹਦਾ ਕਤਲ ਕਰ ਦਿੱਤਾ ਗਿਆ। ਤੇ ਇਹ ਕਤਲ ਦੇ ਵਿੱਚ ਜੀ ਤਿੰਨ ਦੋਸ਼ੀ ਹੈ ਜਿਨ੍ਹਾਂ ਦੇ ਉੱਤੇ FIR ਹੋਈ ਆ। ਤੇ ਜਿਹੜੀ ਮਾਂ ਵਾ ਮੁੱਦਈ, ਉਹਦੇ ਬਿਆਨ ਇਹ ਦਿੱਤੇ ਗਏ ਆ ਕਿ ਜਿਹੜੀ ਮਾਂ ਨੇ ਜਿਹੜਾ ਮਨਜਿੰਦਰ ਸਿੰਘ ਦੇ ਕਹਿਣ ਦੇ ਉੱਤੇ, ਮਨਜਿੰਦਰ ਸਿੰਘ ਦੇ ਕਹਿਣ ਦੇ ਉੱਤੇ ਉਹਦੀ ਮਾਂ ਨੇ, ਉਹਦੇ ਪਿਤਾ ਨੇ ਜਿਹੜਾ ਵਾ ਇਹ ਕਤਲ ਨੂੰ ਅੰਜਾਮ ਦਿੱਤਾ ਗਿਆ ਹੈ।